ਸਾਡੇ ਥੋੜ੍ਹੇ ਜਿਹੇ ਐਫਰਟਸ ਦੇ ਨਾਲ ਅਸੀਂ ਆਪਣੀ ਸਲਵਾਰ ਨੂੰ ਬਹੁਤ ਹੀ ਪਿਆਰਾ ਜਿਹਾ ਲੁੱਕ ਦੇ ਸਕਦੇ ਹਾਂ। ਔਰ ਸਿੰਪਲ ਸਟਿਚਸ ਜਦੋਂ ਲਗਾਈਏ ਤੇ ਕੁਛ ਅੱਛਾ ਜਿਹਾ ਨਹੀਂ ਲੱਗਦਾ ਸਲਵਾਰ ਦਾ ਲੁੱਕ। ਔਰ ਆਹ ਫਰਸ਼ੀ ਸਲਵਾਰ ਦਾ ਪੌਂਚਾ ਹੈ, ਅਸੀਂ ਆਪ ਜੀ ਨੂੰ ਅੱਗੇ ਦੀ ਸਾਰੀ ਡਿਟੇਲ ਦੇ ਵਿੱਚ ਦੱਸਦੇ ਹਾਂ ਕਿਵੇਂ ਬਣਾਈ ਆ। ਆਪਾਂ ਗੋਲਡਨ ਥ੍ਰੈਡ ਲਿਆ, ਜਿਹਨੂੰ ਆਪਾਂ ਤਿੱਲੇ ਦਾ ਧਾਗਾ ਕਹਿੰਦੇ ਹਾਂ। ਆਪਾਂ ਫਿਰਕੀ ਤੇ ਇਹਨੂੰ ਲਪੇਟ ਲਿਆ ਹੈ। ਔਰ ਫਿਰ ਕੀ ਕਰਨਾ ਹੈ, ਜਿਹੜਾ ਬੋਬਿਨ ਹੈ ਉਹਦਾ ਇਸ ਤਰੀਕੇ ਨਾਲ ਜਿਹੜਾ ਹਲਕਾ ਜਿਹਾ ਸਕਰੂ ਹੈ ਉਹਨੂੰ ਢਿੱਲਾ ਕਰ ਲੈਣਾ ਹੈ ਆਪਣੇ, ਕਿ ਇਹ ਸਾਡਾ ਧਾਗਾ ਜਿਹੜਾ ਈਜ਼ੀ ਨਿਕਲ ਸਕੇ, ਫਸ ਕੇ ਨਾ ਆਵੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਕੀ ਕੀਤਾ ਹੈ ਵੀ ਫਰਸ਼ੀ ਸਲਵਾਰ ਵਾਸਤੇ ਅਸੀਂ ਪੌਂਚੇ ਬਣਾਏ ਨੇ, ਚਾਰ ਇੰਚ ਦੇ ਪੌਂਚੇ ਰੱਖੇ ਹੋਏ ਨੇ ਚੌੜੇ। ਔਰ ਆਪਾਂ ਲੈਂਥ ਇਹਦੀ ਸਾਡੇ ਅਕੋਰਡਿੰਗ ਲਈ ਹੈ, ਜਿੰਨਾ ਤੁਸੀਂ ਖੁੱਲ੍ਹਾ ਪਾਉਣਾ ਹੈ, ਠੀਕ ਹੈ। ਔਰ ਨੀਚੇ ਤੋਂ ਧਾਗਾ ਉੱਪਰ ਕੱਢ ਲੈਣਾ ਹੈ ਔਰ ਆਪਾਂ ਇਸ ਤਰੀਕੇ ਦੇ ਨਾਲ ਪਹਿਲਾਂ ਜਿਹੜੀ ਸਿਲਾਈ ਹੈ ਉਹਨੂੰ ਲਗਾ ਲੈਣਾ ਹੈ। ਸਾਈਡ ਤੇ ਜਿਹੜੀ ਅੱਧੇ ਇੰਚ ਦੀ ਸਿਲਾਈ ਲਗਾ ਲੈਣੀ ਹੈ, ਉਹ ਤੁਸੀਂ ਸਿੰਪਲ ਥ੍ਰੈਡ ਦੇ ਨਾਲ ਲਗਾ ਸਕਦੇ ਹੋ, ਨਾਰਮਲ ਜਿਹੜਾ ਆਪਾਂ ਆਮ ਕਾਟਨ ਦਾ ਯੂਜ਼ ਕਰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਇਹਦੀ ਪ੍ਰੋਸੈਸ ਦੱਸਾਂਗੇ, ਕਿਉਂਕਿ ਜ਼ਿਆਦਾ ਮਿਹਨਤ ਨਹੀਂ ਪੈਂਦੀ ਇਹਦੇ ਵਿੱਚ, ਬਹੁਤ ਹੀ ਘੱਟ ਸਮੇਂ ਦੇ ਵਿੱਚ ਔਰ ਬਹੁਤ ਹੀ ਪਿਆਰੇ ਜਿਹੇ ਔਰ ਸਿੰਪਲ ਜਿਹੀਆਂ ਸਿਲਾਈਆਂ ਆਪਾਂ ਜਦੋਂ ਫਰਸ਼ੀ ਸਲਵਾਰ ਤੇ ਮਾਰਦੇ ਅੱਛੇ ਨਹੀਂ ਲੱਗਦੀ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਅਸੀਂ ਕੀ ਕੀਤਾ ਹੈ, ਸਾਈਡ ਵਾਲੀ ਬਿਲਕੁਲ ਕੋਰਨਰ ਵਾਲੀ ਸਿਲਾਈ ਉਹ ਵੀ ਲਗਾ ਲਈ ਸੀ। ਔਰ ਤੁਸੀਂ ਕੀ ਕਰਨਾ, ਸਿਕਿਉਰ ਕਰਨ ਲਈ ਆਪਣਾ, ਯਾਨੀ ਕਿ ਸਾਡਾ ਬੁਕਰਮ ਦਾ ਪੌਂਚਾ ਇੱਧਰ ਉੱਧਰ ਨਾ ਜਾਵੇ, ਤੁਸੀਂ ਅਗਰ ਚਾਹੋ ਤੇ ਬਿਲਕੁਲ ਫਿਨਿਸ਼ਿੰਗ ਵਾਲੀ ਲਾਸਟ ਵਾਲੀ ਸਿਲਾਈ ਲਗਾ ਸਕਦੇ ਹੋ, ਅਗਰ ਤੁਹਾਡੀ ਇੱਛਾ ਹੈ ਤੇ, ਠੀਕ ਹੈ, ਨਹੀਂ ਤੇ ਉਸੇ ਨਾਲ ਹੀ ਤੁਸੀਂ ਕੰਮ ਸਾਰ ਸਕਦੇ ਹੋ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹਨੂੰ ਸਲਵਾਰ ਨੂੰ ਆਪਾਂ ਉਲਟੇ ਸਾਈਡ ਨੂੰ ਰੱਖ ਲੈਣਾ ਹੈ ਪੌਂਚੇ ਨੂੰ, ਠੀਕ ਹੈ। ਇਹ ਸਾਡੀ ਉਲਟੀ ਸਾਈਡ ਉੱਪਰ ਆ ਗਈ ਹੈ। ਤੇ ਇਸ ਤੋਂ ਪਹਿਲਾਂ ਆਪਾਂ ਫਿਰਕੀ ਕੱਢ ਲਈ ਸੀ, ਹੁਣ ਆਪਾਂ ਫਿਰ ਦੁਬਾਰਾ ਇਹਨੂੰ ਵਿੱਚ ਅਟੈਚ ਕਰਕੇ ਆਪਾਂ ਜਿਹੜਾ ਧਾਗਾ ਸੀ ਉਹ ਉੱਪਰ ਲੈ ਆਂਦਾ ਹੈ, ਠੀਕ ਹੈ। ਜਿਹੜਾ ਤਿੱਲੇ ਵਾਲਾ ਧਾਗਾ ਸੀ ਆਪਾਂ ਇਹਨੂੰ ਉੱਪਰ ਲੈਂਦਾ, ਗੋਲਡਨ ਕਲਰ ਦੇ ਵਿੱਚ ਯੂਜ਼ ਕਰ ਰਹੇ ਹਾਂ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਸਟਾਰਟ ਕਰਨੀ। ਥੋੜ੍ਹਾ ਜਿਹਾ ਆਪਾਂ ਕੀ ਕਰਨਾ ਹੈ, ਜਿਹੜੀ ਮਸ਼ੀਨ ਦੀ ਚਾਲ ਹੈ ਥੋੜ੍ਹੀ ਜਿਹੀ ਆਪਾਂ ਨੋਰਮਲ ਰੱਖਣੀ ਹੈ, ਬਰੀਕ ਨਹੀਂ ਰੱਖਣੀ, ਥੋੜ੍ਹੀ ਜਿਹੀ ਵੱਡੀ ਰੱਖਣਾ ਹੈ, ਠੀਕ ਹੈ। ਤਾਂ ਟਾਂਕਾ ਥੋੜ੍ਹਾ ਜਿਹਾ ਖੁੱਲ੍ਹਾ ਆਵੇ ਔਰ ਅੱਛਾ ਵੀ ਲੱਗੇਗਾ। ਬਰੀਕ ਟਾਂਕਾ ਇਹਦੇ ਵਿੱਚ ਬਿਲਕੁਲ ਨਹੀਂ ਅੱਛਾ ਲੱਗਣਾ, ਜੋ ਕਿ ਬਹੁਤ ਭੈੜਾ ਲੱਗੇਗਾ ਔਰ ਖਿਚਾਵ ਵੀ ਦੇਗਾ ਨੀਚੇ ਪੌਂਚੇ ਦੇ ਉੱਪਰ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਿਲਾਈ ਲਗਾ ਕੇ ਤੇ ਇੱਕ ਇੱਕ ਪੈਰ ਦੇ ਮਾਰਜਨ ਦੇ ਨਾਲ ਤੁਹਾਨੂੰ ਵਿਖਾਉਂਦੇ ਹਾਂ। ਔਰ ਆ ਵੇਖੋ, ਇਹਦੀ ਸਾਡੀ ਸਿਲਾਈ ਇੱਕ ਲੱਗ ਗਈ ਹੈ। ਔਰ ਇਸ ਤਰੀਕੇ ਦੇ ਨਾਲ ਇੱਕ ਸਿਲਾਈ ਲਗਾਉਣ ਤੋਂ ਬਾਅਦ ਆ ਵੇਖੋ ਇਹਦਾ ਲੁੱਕ, ਜਿਵੇਂ ਸਾਨੂੰ ਥੋੜ੍ਹਾ ਜਿਹਾ ਛੋਟਾ ਲੱਗ ਰਿਹਾ ਟਾਂਕਾ, ਅਸੀਂ ਇਹਦਾ ਥੋੜ੍ਹਾ ਜਿਹਾ ਇੱਕ ਪੁਆਇੰਟ ਇਹਨੂੰ ਵਧਾ ਲੈਂਦੇ ਹਾਂ, ਜੋ ਕਿ ਹੋਰ ਵੀ ਪਿਆਰਾ ਲੁੱਕ ਆਏਗਾ, ਠੀਕ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਸਾਰੀਆਂ ਸਿਲਾਈਆਂ ਲਗਾ ਲੈਣੀਆਂ ਨੇ। ਔਰ ਇਹਦੇ ਵਿੱਚ ਜਿਹੜੀ ਖਾਸ ਧਿਆਨ ਰੱਖਣ ਵਾਲੀ ਗੱਲ ਹੈ ਉਹ ਹੈ ਕਿ ਇਹ ਜਦੋਂ ਆਪਣਾ ਧਾਗਾ ਟੁੱਟ ਜਾਏ ਜਾਂ ਲਾਸਟ ਵਿੱਚ ਸੈਂਟਰ ਦੇ ਵਿੱਚ ਹੀ ਕਿਤੇ ਖਤਮ ਹੋ ਜਾਏ, ਫਿਰ ਉਹਨੂੰ ਆਪਾਂ ਬਿਨਾਂ ਇਹਦੇ ਜੋੜ ਤੋਂ ਆਪਾਂ ਉਹਨੂੰ ਕਿਵੇਂ ਮੈਨੇਜ ਕਰਨਾ ਹੈ, ਇਹਦੀ ਮੇਨ ਗੱਲ ਆਹੀ ਹੁੰਦੀ ਹੈ ਇਸ ਧਾਗੇ ਦੀ, ਠੀਕ ਹੈ। ਦੂਸਰੇ ਧਾਗਾ ਆਪਾਂ ਹੇਠ ਉੱਤੇ ਚੜ੍ਹਾ ਕੇ ਤੇ ਲਗਾ ਸਕਦੇ ਹਾਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਔਰ ਇਹਦੇ ਵਿੱਚ ਜਿਵੇਂ ਆਪਣਾ ਧਾਗਾ ਸੈਂਟਰ ਦੇ ਵਿੱਚ ਜਿਵੇਂ ਖਤਮ ਹੋ ਜਾਂਦਾ ਹੈ ਜਾਂ ਟੁੱਟ ਜਾਂਦਾ ਹੈ, ਉਹਦੇ ਵਾਸਤੇ ਸਾਡੀ ਉੱਪਰ ਦਿਖਾਈ ਨਾ ਦੇ, ਉਹਦੇ ਵਾਸਤੇ ਕੀ ਕਰਨਾ ਹੈ, ਠੀਕ ਹੈ। ਆ ਵੇਖੋ ਜੀ, ਜਿਵੇਂ ਸਾਡਾ ਧਾਗਾ ਇੱਥੇ ਖਤਮ ਹੋ ਗਿਆ ਸੀ ਤੇ ਆਪਾਂ ਨੀਚੇ ਤੋਂ ਧਾਗਾ ਉੱਪਰ ਨੂੰ ਸੂਈ ਦੇ ਮਦਦ ਦੇ ਨਾਲ ਇਹਨੂੰ ਉੱਪਰ ਕਰ ਲਿਆਂਦਾ ਹੈ। ਇਸ ਤਰੀਕੇ ਨਾਲ ਦੁਬਾਰਾ ਅਸੀਂ ਫੇਰ ਉਹਨੂੰ ਬੋਬਿਨ ਨੂੰ ਫਿਲ ਕਰ ਲਿਆ ਹੈ ਔਰ ਮਸ਼ੀਨ ਦਾ ਫੇਰ ਇਸ ਤਰੀਕੇ ਨਾਲ ਧਾਗਾ ਉੱਪਰ ਖਿੱਚ ਕੇ ਇਸ ਤਰੀਕੇ ਨਾਲ, ਆ ਵੇਖੋ, ਤਿੱਲੇ ਵਾਲਾ ਉਲਟੀ ਸਾਈਡ ਨੂੰ ਆਪਾਂ ਕੀ ਕਰਨਾ ਹੈ, ਇੱਕ ਦੋ ਟਾਂਕੇ ਆਪਾਂ ਪਿੱਛੇ ਤੋਂ ਸਟਾਰਟ ਕਰਨਾ ਹੈ ਜਿੱਥੇ ਸਾਡਾ ਧਾਗਾ ਟੁੱਟਿਆ ਹੋਇਆ ਹੈ, ਠੀਕ ਹੈ। ਔਰ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਉੱਪਰਲੇ ਧਾਗੇ ਨੂੰ ਜਿਹੜਾ ਦਿਖਾਈ ਦੇ ਰਿਹਾ, ਨੀਚੇ ਉਹ ਧਾਗਾ ਆਪਾਂ ਉੱਪਰ ਲੈ ਕੇ ਆਂਦਾ ਸੀ, ਆਪਾਂ ਉਹਨੂੰ ਉੱਪਰ ਹੀ ਰੱਖਣਾ ਹੈ। ਔਰ ਇਸ ਤਰੀਕੇ ਨਾਲ ਸੂਈ ਨੂੰ ਕੱਢ ਕੇ ਆਪਾਂ ਧਾਗਾ ਵਿੱਚੇ ਰਹਿਣ ਦੇਣਾ ਹੈ ਮਸ਼ੀਨ ਦੇ। ਔਰ ਇਸ ਤਰੀਕੇ ਨਾਲ ਇੱਕ ਤੁਹਾਨੂੰ ਦਿਖਾਈ ਦੇਗਾ, ਇਸ ਤਰੀਕੇ ਨਾਲ ਉਹ ਵਾਲਾ ਗੋਲਡਨ ਕਲਰ ਦਾ ਧਾਗਾ, ਇਹਨੂੰ ਵੀ ਆਪਾਂ ਉੱਪਰ ਖਿੱਚ ਲਿਆਉਣਾ ਹੈ, ਠੀਕ ਹੈ। ਆ ਵੇਖੋ, ਸੂਈ ਦੀ ਹੈਲਪ ਦੇ ਨਾਲ, ਆ ਵੇਖੋ ਜੀ, ਜਿੰਨਾ ਮਰਜ਼ੀ ਚਾਹੋ ਤੁਸੀਂ ਇਹਨੂੰ ਵੱਡਾ ਕਰਕੇ ਔਰ ਇੱਥੇ ਤੁਸੀਂ ਇੱਕ ਨੋਟ ਲਗਾ ਸਕਦੇ ਹੋ। ਔਰ ਨੋਟ ਲਗਾਉਣ ਤੋਂ ਬਾਅਦ ਆਪਾਂ ਫਿਰ ਇਹਨੂੰ ਸਿਲਾਈ ਦੁਬਾਰਾ ਸਟਾਰਟ ਕਰਾਂਗੇ। ਔਰ ਇਸ ਤਰੀਕੇ ਨਾਲ ਤੁਸੀਂ ਇੱਕ ਨੋਟ ਲਗਾ ਕੇ ਇਹਨੂੰ ਇੱਥੇ ਰਹਿਣ ਦੇਣਾ ਔਰ ਉਸ ਤੋਂ ਬਾਅਦ ਨੈਕਸਟ ਵਾਲੀ ਸਿਲਾਈ ਕੰਪਲੀਟ ਕਰ ਲੈਣੀ। ਔਰ ਉਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਔਰ ਆ ਜਿਹੜਾ ਨੋਟ ਲਗਾਈ ਹੈ ਇਹਨੂੰ ਚੰਗੀ ਤਰ੍ਹਾਂ ਤੁਸੀਂ ਪੱਕਾ ਕਰ ਲੈਣਾ, ਠੀਕ ਹੈ। ਆ ਵੇਖੋ, ਆੜਾ ਧਾਗਾ ਦਿਖਾਈ ਦੇ ਰਿਹਾ ਨਾ ਨੀਚੇ ਆਪਾਂ, ਕਿਉਂਕਿ ਹਲੇ ਆਪਾਂ ਲੂਜ਼ ਵਾਲੀ ਇਹਨੂੰ ਨੋਟ ਲਗਾਈ ਸੀ। ਹੁਣ ਇਸ ਤਰੀਕੇ ਨਾਲ ਜਿਹੜਾ ਧਾਗਾ ਸਾਨੂੰ ਘੱਟ ਲੱਗ ਰਿਹਾ ਹੈ ਕਿ ਖਿੱਚਿਆ ਘੱਟ ਹੈ, ਉਹਨੂੰ ਆਪਾਂ ਇਸ ਤਰੀਕੇ ਨਾਲ, ਵੇਖੋ, ਸਾਡਾ ਧਾਗਾ ਬਿਲਕੁਲ ਉੱਪਰ ਆ ਚੁੱਕਿਆ ਹੈ। ਵੇਖੋ, ਬਿਲਕੁਲ ਫਰੈਸ਼ ਹੋ ਗਿਆ ਹੈ ਔਰ ਨੀਚੇ ਤੋਂ ਕੁਝ ਵੀ ਖਾਸ ਪਤਾ ਨਹੀਂ ਲੱਗ ਰਿਹਾ। ਔਰ ਇਸ ਤਰੀਕੇ ਨਾਲ ਹੁਣ ਆਪਾਂ ਜਿਹੜਾ ਧਾਗਾ ਸਾਰਾ, ਹੁਣ ਆਪਾਂ ਇਹਨੂੰ ਐਕਸਟਰਾ ਵਾਲੇ ਨੂੰ ਕਟਿੰਗ ਕਰਕੇ ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਸੂਈ ਦੀ ਮਦਦ ਦੇ ਨਾਲ ਇਸ ਨੂੰ ਆਪਾਂ ਨੋਟ ਲਗਾ ਸਕਦੇ ਹਾਂ, ਠੀਕ ਹੈ। ਬਸ ਇੰਨਾ ਹੀ ਇਹਦਾ ਕੰਮ ਹੈ ਕਿ ਨੀਚੇ ਤੋਂ ਇਹ ਬੁਰਾ ਨਾ ਲੱਗੇ ਔਰ ਇਹ ਥ੍ਰੈਡ ਦੇ ਉੱਪਰ ਥ੍ਰੈਡ ਨਾ ਆਵੇ, ਜੋ ਕਿ ਬਹੁਤ ਹੀ ਅੱਛਾ ਨਹੀਂ ਲੱਗਦਾ ਔਰ ਗੰਦਾ ਜਿਹਾ ਲੱਗਦਾ ਹੈ। ਇਸ ਤਰੀਕੇ ਨਾਲ ਇਹਨੂੰ ਨੋਟ ਲਗਾ ਕੇ ਤੁਸੀਂ ਇਹਨੂੰ ਸਿਕਿਉਰ ਕਰ ਲੈਣਾ, ਠੀਕ ਹੈ। ਔਰ ਤੁਹਾਨੂੰ ਇਹ ਦੱਸਣਾ ਕਿ ਪੌਂਚੇ ਕਿਵੇਂ ਦੇ ਲੱਗੇ ਨੇ ਔਰ ਇਹ ਤੁਹਾਨੂੰ ਤਰੀਕਾ ਕਿਵੇਂ ਦਾ ਲੱਗਾ ਹੈ, ਠੀਕ ਹੈ। ਔਰ ਇਹ ਮਾਰਕੀਟ ਦੇ ਵਿੱਚ ਆਸਾਨੀ ਨਾਲ ਮਿਲ ਸਕਦਾ ਹੈ। ਇਹ ਮੈਂ ਕੋਈ ਔਨਲਾਈਨ ਨਹੀਂ ਖਰੀਦਿਆ, ਮੈਂ ਇਹ ਮਾਰਕੀਟ ਚੋਂ ਈਜ਼ੀਲੀ ਇਹ ਰੋਲ ਲੈ ਆਂਦਾ ਸੀ ਇਹਦੇ ਵਾਲਾ, ਤਿੱਲੇ ਵਾਲਾ। ਔਰ ਆਹ ਵੇਖੋ ਜੀ, ਸਾਡਾ ਕਿੱਡਾ ਪਿਆਰਾ ਪੌਂਚੇ ਬਣੇ ਹੋਏ ਨੇ। ਔਰ ਤੁਹਾਨੂੰ ਫਾਈਨਲ ਲੁੱਕ ਵੀ ਵਿਖਾਉਂਦੇ ਆ ਇਹਦੀ। ਜਿਹੜੇ ਬਚੀਆਂ ਹੋਈਆਂ ਸਟਿਚਸ ਨੇ ਅਸੀਂ ਲਗਾ ਕੇ ਇਹਨੂੰ ਕੰਪਲੀਟ ਕਰ ਲੈਂਦੇ ਹਾਂ।
ਔਰ ਤੁਸੀਂ ਨਾਰਮਲ ਸਲਵਾਰ ਤੇ ਵੀ ਇਹਨੂੰ ਲਗਾ ਸਕਦੇ ਹੋ ਔਰ ਬਹੁਤ ਹੀ ਪਿਆਰਾ ਔਰ ਕਲਾਸੀ ਜਿਹਾ ਲੁੱਕ ਆ ਜਾਂਦਾ ਹੈ ਇਹਦੇ ਨਾਲ, ਔਰ ਸਿੰਪਲ ਵੀ ਔਰ ਸਟਾਈਲਿਸ਼ ਵੀ ਲੱਗਦਾ ਹੈ। ਔਰ ਇਸ ਤਰੀਕੇ ਨਾਲ ਤੁਸੀਂ ਇਹਦੀਆਂ ਸਿਲਾਈਆਂ ਲਗਾਉਣ ਤੋਂ ਬਾਅਦ ਤੁਸੀਂ ਚਾਹੋ ਤੇ ਇਹਦੇ ਨਾਲ ਕੋਈ ਡਿਜ਼ਾਈਨ ਵੀ ਬਣਾ ਸਕਦੇ ਹੋ, ਬਟ ਸਕਰੋਲਿੰਗ ਇਹਦੇ ਨਾਲ ਪੋਸੀਬਲ ਨਹੀਂ ਹੈ। ਔਰ ਇਸ ਤਰੀਕੇ ਨਾਲ ਲਾਸਟ ਵਾਲੀ ਜਿਹੜੀ ਸਿਲਾਈ ਬਚੀ ਆ, ਆਪਾਂ ਬਿਲਕੁਲ ਇਹਦੇ ਉੱਪਰ ਹੀ ਸਿਲਾਈ ਲਗਾ ਕੇ, ਜਿਹੜੀ ਇਹਦੀ ਨੀਚੇ ਵਾਲੀ ਸਿਲਾਈ ਸੀ ਆਪਾਂ ਲਗਾਈ ਸੀ, ਉਹ ਵੀ ਇਹਦੇ ਉੱਪਰ ਹੀ ਸਿਲਾਈ ਲਗਾ ਕੇ ਇਹਨੂੰ ਵੀ ਆਪਾਂ ਕਵਰ ਕਰ ਲੈਣਾ ਹੈ। ਔਰ ਠੀਕ ਹੈ, ਲਾਸਟ ਵਾਲੀ ਸਿਲਾਈ ਰਹਿ ਗਈ, ਅਸੀਂ ਉਹ ਵੀ ਲਗਾ ਕੇ ਆਪ ਜੀ ਨੂੰ ਵਿਖਾਉਂਦੇ ਹਾਂ। ਔਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਔਰ ਪਲੀਜ਼ ਆਪਣਾ ਕਮੈਂਟ ਵੀ ਜ਼ਰੂਰ ਦੇਣਾ ਕਿ ਤੁਹਾਨੂੰ ਇਹ ਕਿਵੇਂ ਦਾ ਲੱਗਾ ਹੈ ਔਰ ਟ੍ਰਿਕ ਕਿਵੇਂ ਦੀ ਲੱਗੀ ਹੈ। ਠੀਕ ਹੈ, ਆ ਸਾਡਾ ਪੌਂਚਾ ਬਣ ਕੇ ਰੈਡੀ ਹੋਇਆ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਹੀ ਕਲਾਸੀ ਜਿਹਾ ਲੁੱਕ ਲੱਗ ਰਿਹਾ ਹੈ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ।